ਬਿਲਕੁਲ ਆਸਾਨ ਔਰ ਘੱਟ ਮਸਾਲਿਆਂ ਦੇ ਨਾਲ ਬਣਨ ਵਾਲੀ dhaba style, restaurant style ਔਰ ਵਿਆਹ ਸ਼ਾਦੀ 'ਚ ਮਿਲਣ ਵਾਲੀ ਮਿਕਸ ਵੈਜ ਦੀ ਰੈਸਿਪੀ ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ। ਇਹਨੂੰ ਬਣਾਉਣਾ ਬਹੁਤ ਹੀ ਜ਼ਿਆਦਾ ਆਸਾਨ ਹੈ ਔਰ ਖਾਣ 'ਚ ਬਹੁਤ ਜ਼ਿਆਦਾ ਟੇਸਟੀ ਬਣ ਕੇ ਰੈਡੀ ਹੁੰਦੀ ਹੈ। ਇਹਨੂੰ ਤੁਸੀਂ ਲੰਚ ਬਾਕਸ ਵਿੱਚ ਵੀ ਲੈ ਕੇ ਜਾ ਸਕਦੇ ਹੋ ਜਾਂ ਫਿਰ ਡਿਨਰ ਵਿੱਚ ਅਗਰ ਤੁਹਾਡੇ ਘਰ ਗੈਸਟ ਆ ਰਹੇ ਨੇ, ਉਦੋਂ ਵੀ ਬਣਾ ਕੇ ਰੈਡੀ ਕਰ ਸਕਦੇ ਹੋ। ਚਲੋ ਫਿਰ ਅੱਜ ਦੀ ਵੀਡੀਓ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਅਸੀਂ ਵੈਜੀਟੇਬਲਸ ਨੂੰ ਚੌਪ ਕਰਾਂਗੇ। ਪਨੀਰ ਅਸੀਂ ਚੌਪ ਕਰ ਲਿਆ ਹੈ। ਇੱਥੇ ਅਸੀਂ ਸ਼ਿਮਲਾ ਮਿਰਚ ਨੂੰ ਵੀ ਪਤਲਾ ਔਰ ਲੰਬਾ ਚੌਪ ਕਰ ਰਹੇ ਹਾਂ ਔਰ ਉਸ ਤੋਂ ਬਾਅਦ ਗਾਜਰ ਚੌਪ ਕਰਨ ਜਾ ਰਹੇ ਹਾਂ। ਚੌਪਿੰਗ ਤੁਸੀਂ ਆਪਣੇ ਮਨਪਸੰਦ ਅਨੁਸਾਰ ਔਰ ਜਿਹੜੀਆਂ ਘਰ ਤੁਹਾਡੇ ਕੋਲ ਵੈਜੀਟੇਬਲਸ ਹੈਗੀਆਂ ਨੇ, ਉਹ ਤੁਸੀਂ ਇਹਦੇ ਵਿੱਚ ਐਡ ਕਰ ਸਕਦੇ ਹੋ ਔਰ ਜਿਹੜੀ ਤੁਹਾਨੂੰ ਖਾਣੀ ਵੈਜੀਟੇਬਲ ਪਸੰਦ ਨਹੀਂ ਹੈ, ਉਹਨੂੰ ਤੁਸੀਂ ਸਕਿਪ ਕਰ ਸਕਦੇ ਹੋ। ਸੋ ਇੱਥੇ ਅਸੀਂ ਪੱਤਾ ਗੋਭੀ ਨੂੰ ਵੀ ਚੰਗੇ ਤਰੀਕੇ ਰਫਲੀ ਚੌਪ ਕਰ ਲੈਂਦੇ ਆ। ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ, ਰਫਲੀ ਜਾਂ ਛੋਟਾ ਚੌਪ ਵੀ ਤੁਸੀਂ ਕਰ ਸਕਦੇ ਹੋ। ਹੁਣ ਅਸੀਂ ਗੋਭੀ ਨੂੰ ਵੀ ਚੌਪ ਕਰਨ ਜਾ ਰਹੇ ਹਾਂ। ਇਸ ਤਰੀਕੇ ਗੋਭੀ ਨੂੰ ਚੌਪ ਕਰਨਾ ਹੈ। ਬਹੁਤ ਜ਼ਿਆਦਾ ਮੋਟੇ ਸਲਾਈਸ ਵੀ ਨਹੀਂ ਰੱਖਣੇ ਔਰ ਬਹੁਤ ਜ਼ਿਆਦਾ ਬਰੀਕ ਵੀ ਨਹੀਂ ਕਰਨੇ ਸਲਾਈਸ। ਗਾਇਸ, ਜਿਹਨੂੰ ਵੀ ਮਿਕਸ ਵੈਜ ਖਾਣੀ ਬਹੁਤ ਜ਼ਿਆਦਾ ਪਸੰਦ ਹੈ ਨਾ, ਇੱਕ ਵਾਰੀ ਸਾਡੇ ਇਸ ਤਰੀਕੇ ਦੇ ਨਾਲ ਤੁਸੀਂ ਮਿਕਸ ਵੈਜ ਬਣਾ ਕੇ ਟਰਾਈ ਕਰਿਓ। ਤੁਸੀਂ ਕਦੀ ਵੀ ਢਾਬਾ, ਰੈਸਟੋਰੈਂਟ ਤੋਂ ਆਰਡਰ ਕਰਕੇ ਨਹੀਂ ਖਾਓਗੇ, ਹਮੇਸ਼ਾ ਘਰ ਬਣਾ ਕੇ ਹੀ ਖਾਓਗੇ। ਸੋ ਇੱਥੇ ਅਸੀਂ ਹਰੀਆਂ ਮਿਰਚਾਂ ਨੂੰ ਵੀ ਰਫਲੀ ਚੌਪ ਕਰ ਲਿਆ ਹੈ। ਇੱਥੇ ਸਾਡੀਆਂ ਸਾਰੀਆਂ ਵੈਜੀਟੇਬਲਸ ਚੌਪ ਹੋ ਚੁੱਕੀਆਂ ਨੇ, ਦੇਖ ਸਕਦੇ ਹੋ ਤੁਸੀਂ। ਅਸੀਂ ਮਿਕਸ ਵੈਜ ਬਣਾਉਣ ਲਈ ਗੋਭੀ, ਗਾਜਰ, ਸ਼ਿਮਲਾ ਮਿਰਚ, ਪੱਤਾ ਗੋਭੀ, ਪਨੀਰ ਔਰ ਟਮਾਟਰ ਔਰ ਮਿਰਚਾਂ ਯੂਜ਼ ਕਰਨ ਜਾ ਰਹੇ ਹਾਂ। ਤੁਸੀਂ ਚਾਹੋ ਤੇ ਇੱਕ ਅੱਧੀ ਵੈਜੀਟੇਬਲ ਹੋਰ ਐਡ ਕਰ ਸਕਦੇ ਹੋ, ਫਲੀਆਂ ਵੀ ਐਡ ਕਰ ਸਕਦੇ ਹੋ, ਮੈਕਰੋਨੀ ਵੀ ਐਡ ਕਰ ਸਕਦੇ ਹੋ, ਜੋ ਤੁਹਾਨੂੰ ਐਡ ਕਰਨਾ ਅੱਛਾ ਲੱਗੇ। ਹੁਣ ਅਸੀਂ ਕੜਾਈ ਵਿੱਚ ਪਾਣੀ ਨੂੰ ਗਰਮ ਕੀਤਾ ਹੈ ਤੇ ਉਹਦੇ ਵਿੱਚ ਅਸੀਂ ਗੋਭੀ ਔਰ ਗਾਜਰ ਨੂੰ ਐਡ ਕਰਤਾ ਹੈ। ਗੋਭੀ ਔਰ ਗਾਜਰ ਨੂੰ ਅਸੀਂ ਤਿੰਨ ਤੋਂ ਚਾਰ ਮਿੰਟ ਤੱਕ ਗਰਮ ਪਾਣੀ ਵਿੱਚ ਐਡ ਰਹਿਣ ਦੇਣਾ ਹੈ। ਉਸ ਤੋਂ ਬਾਅਦ ਅਸੀਂ ਇਹਨੂੰ ਪਾਣੀ ਵਿੱਚੋਂ ਬਾਹਰ ਕੱਢ ਲਾਂਗੇ। ਬਹੁਤ ਜ਼ਿਆਦਾ ਟਾਈਮ ਲਈ ਨਹੀਂ ਅਸੀਂ ਇਹਨੂੰ ਐਡ ਰੱਖਣਾ, ਤਿੰਨ ਤੋਂ ਚਾਰ ਮਿੰਟ ਲਈ ਹੀ ਐਡ ਰੱਖਣਾ ਹੈ। ਸੋ ਇੱਥੇ ਅਸੀਂ ਗੋਭੀ ਔਰ ਗਾਜਰ ਦੋਨੋਂ ਚੀਜ਼ਾਂ ਨੂੰ ਅਸੀਂ ਪਾਣੀ ਵਿੱਚੋਂ ਬਾਹਰ ਕੱਢ ਲੈਂਦੇ ਆ। ਇਹਨਾਂ ਨੂੰ ਅਸੀਂ ਹਲਕਾ ਬੋਇਲ ਕਰ ਲਿਆ ਹੈ, ਦੇਖ ਸਕਦੇ ਹੋ। ਬਹੁਤ ਜ਼ਿਆਦਾ ਨਹੀਂ ਰੱਖਿਆ, ਇਸ ਕਰਕੇ ਗਲੀਆਂ ਨਹੀਂ ਆ, ਹਲਕਾ ਹਲਕਾ ਇਹਦੇ ਵਿੱਚ ਬੋਇਲ ਆ ਚੁੱਕਿਆ ਹੈ। ਹੁਣ ਅਸੀਂ ਕੜਾਈ ਵਿੱਚ ਆਇਲ ਐਡ ਕਰਨ ਜਾ ਰਹੇ ਹਾਂ। ਇੱਥੇ ਅਸੀਂ ਤਿੰਨ ਤੋਂ ਚਾਰ ਟੇਬਲਸਪੂਨ ਆਇਲ ਐਡ ਕੀਤਾ ਹੈ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਇੱਕ ਟੇਬਲਸਪੂਨ ਜੀਰਾ ਔਰ ਰਫਲੀ ਤਿੰਨ ਪਿਆਜ਼ ਚੌਪ ਕਰਕੇ ਐਡ ਕੀਤੇ ਨੇ। ਇਹਨਾਂ ਨੂੰ ਅਸੀਂ ਗੋਲਡਨ ਬਰਾਊਨ ਹੋਣ ਤੱਕ ਭੁੰਨਾਂਗੇ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਐਡ ਕਰਾਂਗੇ ਬੋਇਲ ਮੈਕਰੋਨੀ ਔਰ ਜਿਹੜੀ ਅਸੀਂ ਗਾਜਰ ਔਰ ਗੋਭੀ ਨੂੰ ਹਲਕਾ ਬੋਇਲ ਕੀਤਾ ਸੀ, ਉਹਨੂੰ ਵੀ ਮੈਕਰੋਨੀ ਦੇ ਨਾਲ ਹੀ ਅਸੀਂ ਐਡ ਕਰ ਦਾਂਗੇ। ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ ਸੀ, ਤੁਸੀਂ ਮੈਕਰੋਨੀ ਐਡ ਕਰ ਸਕਦੇ ਹੋ, ਅਗਰ ਤੁਹਾਨੂੰ ਨਹੀਂ ਪਸੰਦ ਫਿਰ ਤੁਸੀਂ ਸਕਿਪ ਵੀ ਕਰ ਸਕਦੇ ਹੋ, ਲੇਕਿਨ ਮਿਕਸ ਵੈਜ ਵਿੱਚ ਮੈਕਰੋਨੀ ਦਾ ਟੇਸਟ ਵੀ ਬਹੁਤ ਜ਼ਿਆਦਾ ਅੱਛਾ ਆਂਦਾ ਹੈ। ਹੁਣ ਅਸੀਂ ਮੈਕਰੋਨੀ, ਗਾਜਰ ਔਰ ਗੋਭੀ ਨੂੰ ਮਿਕਸ ਕਰਾਂਗੇ ਚੰਗੇ ਤਰੀਕੇ। ਉਸ ਤੋਂ ਬਾਅਦ ਜਿਹੜੀ ਅਸੀਂ ਬਾਕੀ ਦੀਆਂ ਵੈਜੀਟੇਬਲਸ ਚੌਪ ਕੀਤੀਆਂ, ਉਹ ਐਡ ਕਰਾਂਗੇ। ਇੱਥੇ ਅਸੀਂ ਸ਼ਿਮਲਾ ਮਿਰਚ ਚੌਪ ਕੀਤੀ ਸੀ, ਉਹ ਵੀ ਐਡ ਕਰਤੀ ਹੈ ਤੇ ਉਸ ਤੋਂ ਬਾਅਦ ਜਿਹੜੀ ਅਸੀਂ ਪੱਤਾ ਗੋਭੀ ਚੌਪ ਕਰਕੇ ਰੱਖੀ ਸੀ, ਉਹਨੂੰ ਵੀ ਐਡ ਕਰ ਦਾਂਗੇ। ਪਨੀਰ ਨਹੀਂ ਅਸੀਂ ਹਲੇ ਐਡ ਕਰਨਾ, ਉਹਨੂੰ ਅਸੀਂ ਬਾਅਦ ਵਿੱਚ ਐਡ ਕਰਾਂਗੇ। ਸੋ ਸਾਰੀਆਂ ਵੈਜੀਟੇਬਲਸ ਨੂੰ ਚੰਗੇ ਤਰੀਕੇ ਮਿਕਸ ਕਰਦੇ ਹਾਂ। ਨਾਲ ਹੀ ਅਸੀਂ ਹਰੀਆਂ ਮਿਰਚਾਂ ਵੀ ਐਡ ਕਰਤੀਆਂ ਨੇ। ਇਹਨਾਂ ਸਾਰੀਆਂ ਵੈਜੀਟੇਬਲਸ ਨੂੰ ਬਿਲਕੁਲ ਚੰਗੇ ਤਰੀਕੇ ਮਿਕਸ ਕਰਨ ਤੋਂ ਬਾਅਦ ਅਸੀਂ ਇਹਦੇ ਵਿੱਚ ਸਪਾਈਸੀਜ਼ ਐਡ ਕਰਾਂਗੇ।
ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਸਪਾਈਸੀਜ਼ ਐਡ ਕਰਨੀਆਂ ਸ਼ੁਰੂ ਕਰਨੀਆਂ ਨੇ। ਸਭ ਤੋਂ ਪਹਿਲਾਂ ਅਸੀਂ ਇਹਦੇ ਵਿੱਚ one and a half table spoon ਨਮਕ ਐਡ ਕੀਤਾ ਹੈ। ਨਮਕ ਤੁਸੀਂ ਆਪਣੇ ਸਵਾਦ ਅਨੁਸਾਰ ਐਡਜਸਟ ਕਰ ਸਕਦੇ ਹੋ। ਹਾਫ ਟੇਬਲ ਸਪੂਨ ਹਲਦੀ ਐਡ ਕੀਤੀ ਹੈ, ਹਾਫ ਟੇਬਲ ਸਪੂਨ ਲਾਲ ਮਿਰਚੀ ਐਡ ਕੀਤੀ ਹੈ। ਅਸੀਂ ਇਹਦੇ ਵਿੱਚ ਮਿਰਚ ਵੀ ਤੁਸੀਂ ਆਪਣੇ ਸਵਾਦ ਅਨੁਸਾਰ ਐਡਜਸਟ ਕਰਕੇ ਐਡ ਕਰ ਸਕਦੇ ਹੋ। ਔਰ ਵਨ ਟੇਬਲ ਸਪੂਨ ਗਰਮ ਮਸਾਲਾ ਐਡ ਕੀਤਾ ਹੈ ਔਰ ਹਾਫ ਟੇਬਲ ਸਪੂਨ ਕਸ਼ਮੀਰੀ ਦੇਗੀ ਲਾਲ ਮਿਰਚ ਐਡ ਕੀਤੀ ਹੈ। ਹੁਣ ਅਸੀਂ ਸਾਰੀਆਂ ਸਪਾਈਸਿਸ ਨੂੰ ਸਾਰੀਆਂ ਵੈਜੀਟੇਬਲਸ ਦੇ ਵਿੱਚ ਚੰਗੇ ਤਰੀਕੇ ਮਿਕਸ ਕਰਾਂਗੇ। ਇਹਨਾਂ ਨੂੰ ਆਪਸ 'ਚ ਮਿਕਸ ਕਰਨ ਤੋਂ ਬਾਅਦ ਅਸੀਂ ਫੇਰ ਇਹਨੂੰ ਪੱਕਣ ਲਈ ਛੱਡ ਦਾਂਗੇ। ਇਹਨੂੰ ਅਸੀਂ ਇਸੇ ਤਰੀਕੇ ਤਿੰਨ ਚਾਰ ਮਿੰਟ ਤੱਕ ਪਕਾਵਾਂਗੇ ਔਰ ਨਾਲ ਨਾਲ ਕੜਛੀ ਵੀ ਚਲਾਉਂਦੇ ਰਹਿਣਾ ਹੈ ਤਾਂ ਕਿ ਸਬਜ਼ੀ ਥੱਲੇ ਨਾ ਲੱਗ ਜੇ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਤਿੰਨ ਟਮਾਟਰ, ਉਹਨਾਂ ਨੂੰ ਰਫਲੀ ਗ੍ਰੇਟ ਕਰਕੇ ਤੇ ਇਹਦੇ ਵਿੱਚ ਐਡ ਕੀਤਾ ਹੈ। ਤੁਸੀਂ ਚਾਹੋ ਤੇ ਮਿਕਸੀ ਜਾਰ ਵਿੱਚ ਵੀ ਗ੍ਰਾਈਂਡ ਕਰਕੇ ਤੇ ਐਡ ਕਰ ਸਕਦੇ ਹੋ, ਜਿੱਦਾਂ ਤੁਹਾਨੂੰ ਅੱਛਾ ਲੱਗੇ। ਹੁਣ ਅਸੀਂ ਟਮਾਟਰ ਨੂੰ ਵੀ ਚੰਗੇ ਤਰੀਕੇ ਸਾਰੀਆਂ ਸਬਜ਼ੀਆਂ ਵਿੱਚ ਮਿਕਸ ਕਰ ਦਾਂਗੇ। ਬਹੁਤ ਹੀ ਘੱਟ ਸਪਾਈਸਿਸ ਅਸੀਂ ਇਹਦੇ ਵਿੱਚ ਐਡ ਕੀਤੀਆਂ ਨੇ। ਇੱਥੇ ਅਸੀਂ ਪੂਰਾ ਵਨ ਟੇਬਲ ਸਪੂਨ ਸਿਰਕਾ ਐਡ ਕੀਤਾ ਹੈ। ਬਹੁਤ ਜ਼ਿਆਦਾ ਸਿਰਕਾ ਅਸੀਂ ਨਹੀਂ ਐਡ ਕਰਨਾ, ਵਨ ਟੇਬਲ ਸਪੂਨ ਹੀ ਐਡ ਕਰਨਾ ਹੈ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਹਾਫ ਟੇਬਲ ਸਪੂਨ ਤੋਂ ਵੀ ਘੱਟ ਸੋਇਆ ਸੌਸ ਐਡ ਕਰਾਂਗੇ। ਇਹਦੇ ਨਾਲ ਕਲਰ ਬਹੁਤ ਜ਼ਿਆਦਾ ਅੱਛਾ ਆਉਂਦਾ ਹੈ ਮਿਕਸ ਵੈਜ ਦਾ, ਬਿਲਕੁਲ ਹਲਵਾਈ ਸਟਾਈਲ ਬਣ ਕੇ ਰੈਡੀ ਹੁੰਦੀ ਹੈ। ਦੇਖ ਸਕਦੇ ਹੋ ਤੁਸੀਂ, ਹਾਫ ਟੇਬਲ ਸਪੂਨ ਤੋਂ ਵੀ ਘੱਟ ਅਸੀਂ ਇਹਦੇ ਵਿੱਚ ਸੋਇਆ ਸੌਸ ਐਡ ਕੀਤੀ ਹੈ। ਹੁਣ ਅਸੀਂ ਇਹਦੇ ਵਿੱਚ ਟੋਮੈਟੋ ਸੌਸ ਐਡ ਕਰਾਂਗੇ। ਮਿਕਸ ਵੈਜ ਵਿੱਚ ਹਲਕਾ ਮਿੱਠਾਪਨ ਵੀ ਹੁੰਦਾ ਹੈ, ਉਹਦਾ ਫਲੇਵਰ ਜ਼ਿਆਦਾ ਅੱਛਾ ਆਉਂਦਾ ਹੈ ਸੌਸ ਦਾ ਇਹਦੇ ਵਿੱਚ। ਇੱਥੇ ਅਸੀਂ ਟੂ ਟੇਬਲ ਸਪੂਨ ਸੌਸ ਵੀ ਐਡ ਕੀਤੀ ਹੈ। ਤੁਹਾਨੂੰ ਸੌਸ ਦਾ ਫਲੇਵਰ ਨਹੀਂ ਪਸੰਦ, ਫਿਰ ਤੁਸੀਂ ਸੌਸ ਨੂੰ ਸਕਿਪ ਵੀ ਕਰ ਸਕਦੇ ਹੋ। ਤਿੰਨੋਂ ਚੀਜ਼ਾਂ ਨੂੰ ਐਡ ਕਰਨ ਤੋਂ ਬਾਅਦ ਅਸੀਂ ਚੰਗੇ ਤਰੀਕੇ ਸਬਜ਼ੀਆਂ ਵਿੱਚ ਮਿਕਸ ਕਰਾਂਗੇ। ਜਦੋਂ ਵੀ ਇਹਦੇ ਵਿੱਚ ਕੜਛੀ ਚਲਾਣੀ ਹੈ, ਬਿਲਕੁਲ ਹਲਕੇ ਹੱਥ ਨਾਲ ਇਸ ਤਰੀਕੇ ਸਾਈਡ ਤੋਂ ਕੜਛੀ ਚਲਾਣੀ ਹੈ ਤਾਂ ਕਿ ਸਬਜ਼ੀਆਂ ਟੁੱਟਣ ਨਾ। ਹੁਣ ਅਸੀਂ ਇਹਦੇ ਵਿੱਚ ਲਾਸਟ 'ਚ ਪਨੀਰ ਵੀ ਐਡ ਕਰ ਦਾਂਗੇ ਔਰ ਪਨੀਰ ਨੂੰ ਇਹਦੇ ਵਿੱਚ ਚੰਗੇ ਤਰੀਕੇ ਮਿਕਸ ਕਰ ਦਾਂਗੇ। ਦੇਖ ਸਕਦੇ ਹੋ ਗਾਇਸ, ਕਿੰਨਾ ਜ਼ਿਆਦਾ ਅੱਛਾ ਕਲਰ ਲੱਗ ਰਿਹਾ ਹੈ ਮਿਕਸ ਵੈਜ ਦਾ, ਦੇਖਣ 'ਚ ਕਿੰਨੀ ਅੱਛੀ ਲੱਗ ਰਹੀ ਹੈ, ਖਾਣ 'ਚ ਵੀ ਬਹੁਤ ਜ਼ਿਆਦਾ ਟੇਸਟੀ ਬਣ ਕੇ ਰੈਡੀ ਹੋਈ ਸੀ। ਉੱਤੋਂ ਅਸੀਂ ਇਹਨੂੰ ਹਰੇ ਧਨੀਏ ਦੇ ਨਾਲ ਗਾਰਨਿਸ਼ ਕਰ ਦਿੱਤਾ ਹੈ। ਸੋ ਇੱਥੇ ਸਾਡੀ ਬਿਲਕੁਲ ਹਲਵਾਈ ਸਟਾਈਲ, ਰੈਸਟੋਰੈਂਟ ਸਟਾਈਲ ਔਰ dhaba style perfect mix veg ਬਣ ਕੇ ਰੈਡੀ ਹੋ ਚੁੱਕੀ ਹੈ। ਦੇਖ ਸਕਦੇ ਹੋ ਗਾਇਸ, ਕਿੰਨੀ ਜ਼ਿਆਦਾ ਲਜ਼ੀਜ਼ ਲੱਗ ਰਹੀ ਹੈ। ਇੱਕ ਵਾਰੀ ਤੁਸੀਂ ਸਾਡੇ ਇਸ ਤਰੀਕੇ ਦੇ ਨਾਲ ਮਿਕਸ ਵੈਜ ਬਣਾ ਕੇ ਜ਼ਰੂਰ ਟਰਾਈ ਕਰਿਓ, ਤੁਹਾਨੂੰ ਵਾਕਈ ਬਹੁਤ ਜ਼ਿਆਦਾ ਪਸੰਦ ਆਏਗੀ। ਔਰ ਇਹਨੂੰ ਤੁਸੀਂ ਕਿਸੇ ਵੀ ਚੀਜ਼ ਦੇ ਨਾਲ, ਪਰੌਂਠੀ ਨਾਲ, ਫੁਲਕੇ ਦੇ ਨਾਲ ਸਰਵ ਕਰਕੇ ਖਾ ਸਕਦੇ ਹੋ, ਜਿੱਦਾਂ ਤੁਹਾਨੂੰ ਅੱਛਾ ਲੱਗੇ। ਜਦੋਂ ਵੀ ਟਰਾਈ ਕਰੋਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਿੱਦਾਂ ਦੀ ਲੱਗੀ। ਸੋ ਹੁਣ ਅਸੀਂ ਮਿਲਦੇ ਹਾਂ ਨੈਕਸਟ ਵੀਡੀਓ 'ਚ। ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਣਾ। ਬਾਏ।